ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਤੇ। ਸੋ ਅੱਜ ਦੀ ਜਿਹੜੀ ਵੀਡੀਓ ਹੈ ਇਹ ਬੜੀ ਦਿਲਚਸਪ ਹੈ। ਇਹਨੂੰ ਜਾਣ ਕੇ ਸੁਣ ਕੇ ਤੁਸੀਂ ਹੈਰਾਨ ਤਾਂ ਰਹਿ ਹੀ ਜਾਣਾ, ਤੁਸੀਂ ਸੋਚਣ ਲਈ ਵੀ ਮਜਬੂਰ ਹੋਵੋਗੇ ਕਿ ਇੱਦਾਂ ਵੀ ਹੁੰਦਾ ਸੀ। ਹਾਂਜੀ ਦੋਸਤੋ, ਗੱਲ ਕਰਾਂਗੇ ਇਟਲੀ ਰੋਮ ਦੇ ਬਾਰੇ। ਰੋਮ ਦੇ ਵਿੱਚ ਪਿਸ਼ਾਬ ਨੂੰ ਬੜਾ ਕੀਮਤੀ ਮੰਨਿਆ ਜਾਂਦਾ ਸੀ ਤੇ ਇਹਦੇ ਉੱਤੇ ਟੈਕਸ ਵੀ ਲੱਗਿਆ ਸੀ। ਤਾਂ ਵੀਡੀਓ ਦੋਸਤੋ ਸਾਰੀ ਸੁਣਨਾ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ ਤਾਂ ਕਿ ਇੱਦਾਂ ਦੀਆਂ ਹੀ ਦਿਲਚਸਪ ਵੀਡੀਓ ਆਪਾਂ ਤੁਹਾਡੇ ਲਈ ਲਿਆਉਂਦੇ ਰਹੀਏ। ਸੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਪ੍ਰਾਚੀਨ ਰੋਮ ਸਾਮਰਾਜ ਦੇ ਵਿੱਚ ਪਿਸ਼ਾਬ ਇੱਕ ਬਹੁਤ ਹੀ ਕੀਮਤੀ ਵਸਤੂ ਮੰਨੀ ਗਈ ਸੀ। ਜਨਤਕ ਪਖਾਨਿਆਂ ਤੇ ਰਿਹਾਇਸ਼ੀ ਇਲਾਕਿਆਂ 'ਚੋਂ ਇਹਨੂੰ ਇਕੱਠਾ ਕੀਤਾ ਜਾਂਦਾ ਸੀ ਤੇ ਇਹਦੀ ਵਰਤੋਂ ਟੁੱਥਪੇਸਟ ਬਣਾਉਣ ਦੇ ਲਈ ਕੱਚੇ ਮਾਲ ਵਜੋਂ ਕੀਤੀ ਜਾਂਦੀ ਸੀ। ਇਸ ਤੇ ਟੈਕਸ ਲਾਇਆ ਜਾਂਦਾ ਸੀ। ਇਹਨੂੰ ਵੈਕਟੀਗਲ ਯੂਰੀਨ ਕਿਹਾ ਜਾਂਦਾ ਸੀ। ਤਾਂ ਇੱਕ ਵਾਰ ਦੋਸਤੋ ਰੋਮਨ ਸਮਰਾਟ ਵੈਸਪਾਸੀਅਨ ਆਪਣੇ ਪੁੱਤਰ ਟਾਈਟਸ ਦੀ ਨੱਕ ਦੇ ਕੋਲ ਇੱਕ ਸੋਨੇ ਦਾ ਸਿੱਕਾ ਲੈ ਕੇ ਗਿਆ ਤੇ ਉਹਨੇ ਪੁੱਛਿਆ ਕਿ ਇਸ 'ਚੋਂ ਬਦਬੂ ਬਦਬੂ ਆ ਰਹੀ ਹੈ? ਤਾਂ ਉਹਦੇ ਪੁੱਤਰ ਟਾਈਟਸ ਨੇ ਜਵਾਬ ਦਿੱਤਾ ਕਿ ਨਹੀਂ। ਤਾਂ ਵੈਸਪਾਸੀਅਨ ਨੇ ਕਿਹਾ ਕਿ ਸਿੱਕਿਆਂ 'ਚੋਂ ਬਦਬੂ ਨਹੀਂ ਆਉਂਦੀ ਹੁੰਦੀ ਹੈ, ਪਰ ਇਹ ਸਿੱਕਾ ਪਿਸ਼ਾਬ ਤੇ ਲਗਾਏ ਗਏ ਟੈਕਸ ਤੋਂ ਮਿਲਦਾ ਹੈ। ਵੈਸਪਾਸੀਅਨ ਅਤੇ ਉਹਨਾਂ ਦੇ ਪੁੱਤਰ ਟਾਈਟਸ ਫਲਾਵੀਅਸ ਪੇਤਰੋ, ਇਹਨਾਂ ਦੇ ਵਿਚਾਲੇ ਹੋਈ ਇਸ ਗੱਲਬਾਤ ਦਾ ਵੇਰਵਾ ਰੋਮਨ ਇਤਿਹਾਸਕਾਰ ਸੁਏਟੋਨੀਅਸ ਨੇ ਦਿੱਤਾ ਹੈ। ਉਹਨਾਂ ਦੇ ਮੁਤਾਬਕ ਇਹ ਗੱਲਬਾਤ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਹੋਈ ਸੀ, ਜਦੋਂ ਟਾਈਟਸ ਨੇ ਆਪਣੇ ਪਿਤਾ ਵੈਸਪਾਸੀਅਨ ਦੇ ਪਿਸ਼ਾਬ ਦੇ ਵਪਾਰ ਤੇ ਲਗਾਏ ਗਏ ਕਰ ਨੂੰ ਘਿਨਾਉਣਾ ਦੱਸਿਆ ਸੀ। ਗੇਅਸ ਸੁਏਟੋਨੀਅਸ ਨੂੰ ਰੋਮ ਦੇ ਪਹਿਲੇ ਪੰਦਰਾਂ ਸੀਜ਼ਰ ਦੀ ਜੀਵਨੀ ਲਿਖਣ ਦੇ ਲਈ ਜਾਣਿਆ ਜਾਂਦਾ। ਕਿਹਾ ਜਾਂਦਾ ਕਿ ਰੋਮ ਦੇ ਰਾਜ ਮਹਿਲ ਨਾਲ ਆਪਣੀ ਨੇੜਤਾ ਦੇ ਕਾਰਨ ਉਹਨਾਂ ਨੇ ਰੋਮਨ ਸ਼ਾਹੀ ਪਰਿਵਾਰ ਦੇ ਬਾਰੇ ਬਹੁਤ ਕੁਝ ਆਪਣੀ ਕਲਮਬੱਧ ਕੀਤਾ ਹੈ ਕਲਮ ਨਾਲ। ਤਾਂ ਦੋਸਤੋ ਵੈਸਪਾਸੀਅਨ ਸਮਰਾਟ ਤੋਂ ਇਲਾਵਾ ਨੀਰੋ ਨੇ ਵੀ ਇਸ ਪਿਸ਼ਾਬ ਦੀ ਖਰੀਦੋ ਫਰੋਖਤ ਤੇ ਇਹ ਵਿਸ਼ੇਸ਼ ਟੈਕਸ ਲਗਾਇਆ ਸੀ। ਇਹ ਟੈਕਸ ਪਿਸ਼ਾਬ ਨੂੰ ਇਕੱਠਾ ਕਰਨ ਅਤੇ ਵਰਤੋਂ ਦੋਵਾਂ ਤੇ ਈਸਾ ਤੋਂ ਬਾਅਦ ਪਹਿਲੀ ਸਦੀ 'ਚ ਪੰਜਵੇਂ ਰੋਮਨ ਸਮਰਾਟ ਨੀਰੋ, ਜਿਨ੍ਹਾਂ ਦੇ ਸ਼ਾਸਨ ਕਾਲ ਦੌਰਾਨ ਰੋਮ ਸੜ ਗਿਆ ਸੀ ਤੇ ਇਹ ਬੰਸਰੀ ਵਜਾਉਂਦਾ ਸੀ, ਹਾਂਜੀ, ਉਹਨੇ ਲਗਾਇਆ ਸੀ, ਪਰ ਬਾਅਦ ਵਿੱਚ ਇਹਨੂੰ ਖਤਮ ਕਰ ਦਿੱਤਾ ਗਿਆ ਸੀ।
ਕਿਹਾ ਜਾਂਦਾ ਏ ਕਿ ਆਮ ਲੋਕ ਇਹਦੇ ਵਿਰੁੱਧ ਹੋ ਗਏ ਸੀ, ਜਿਸ ਤੋਂ ਬਾਅਦ ਇਹਨੂੰ ਹਟਾ ਦਿੱਤਾ ਗਿਆ ਸੀ। ਸਾਲ ਉਣਹੱਤਰ 'ਚ ਉਹਨਾਂ ਤੋਂ ਬਾਅਦ ਆਏ ਰੋਮਨ ਸਮਰਾਟ ਵੈਸਪਾਸੀਅਨ ਨੇ ਇੱਕ ਵਾਰ ਮੁੜ ਤੋਂ ਇਹਨੂੰ ਜਿਹੜਾ ਕਰ ਸੀਗਾ ਅਮਲ 'ਚ ਲਿਆਂਦਾ। ਤਾਂ ਪਿਸ਼ਾਬ ਇੰਨਾ ਬੇਸ਼ਕੀਮਤੀ ਬਣਿਆ ਕਿਵੇਂ? ਦੋਸਤੋ, ਓ ਐਫ ਰੋਬਿਨਸਨ ਨੇ Ancient Rome City Planning and Administration ਨਾਮ ਦੀ ਇੱਕ ਕਿਤਾਬ ਲਿਖੀ ਹੈ। ਇਸ ਕਿਤਾਬ ਦੇ ਅਨੁਸਾਰ ਰੋਮ ਦੇ ਵਿੱਚ ਇੱਕ ਸੌ ਚੁਤਾਲੀ ਜਨਤਕ ਪਖਾਨੇ ਸਨ, ਜਿਨ੍ਹਾਂ ਜਨਤਕ ਪਿਸ਼ਾਬ ਘਰਾਂ 'ਚ ਬਾਲਟੀਆਂ ਹੁੰਦੀਆਂ ਸਨ, ਜਿਨ੍ਹਾਂ ਨੂੰ ਡੋਲੀਆ ਕਾਰਟਾ ਕਿਹਾ ਜਾਂਦਾ ਸੀ। ਇਹਨਾਂ ਬਾਲਟੀਆਂ 'ਚ ਪਿਸ਼ਾਬ ਇਕੱਠਾ ਕੀਤਾ ਜਾਂਦਾ ਸੀ। ਅਜਿਹਾ ਕਰਨ 'ਚ ਦੇਰੀ ਕਰਨ ਲਈ ਅਧਿਕਾਰੀਆਂ ਨੂੰ ਸਜ਼ਾ ਦੇਣ ਦਾ ਵੀ ਪ੍ਰਬੰਧ ਕੀਤਾ ਗਿਆ ਸੀ। ਤਾਂ ਦੋਸਤੋ, ਵਿਗਿਆਨ ਮਾਮਲਿਆਂ ਤੇ ਲਿਖਣ ਵਾਲਾ ਮੋਹੀ ਕੁਮਾਰ, ਇਹਦੇ ਮੁਤਾਬਕ ਉਹ ਕਹਿੰਦਾ ਕਿ ਪਿਸ਼ਾਬ ਯੂਰੀਆ ਦਾ ਇੱਕ ਵੱਡਾ ਸਰੋਤ ਹੈ, ਜੋ ਕਿ ਇੱਕ ਨਾਈਟ੍ਰੋਜਨ ਅਤੇ ਹਾਈਡਰੋਜਨ ਜੈਵਿਕ ਮਿਸ਼ਰਣ ਹੈ। ਜੇਕਰ ਇਹਨੂੰ ਲੰਮੇ ਸਮੇਂ ਤੱਕ ਇਕੱਠਾ ਕੀਤਾ ਜਾਵੇ ਤਾਂ ਯੂਰੀਆ ਅਮੋਨੀਆ 'ਚ ਬਦਲ ਜਾਂਦਾ। ਕੰਚ, ਸਟੀਲ, ਤੇਲ ਦੇ ਧੱਬੇ ਵਰਗੇ ਬਹੁਤ ਸਾਰੀਆਂ ਚੀਜ਼ਾਂ ਦੀ ਸਫਾਈ ਦੇ ਲਈ ਅੱਜ ਕੱਲ੍ਹ ਜਿਨ੍ਹਾਂ ਪਦਾਰਥਾਂ ਦੀ ਵਰਤੋਂ ਹੁੰਦੀ ਹੈ, ਉਹਨਾਂ 'ਚ ਇੱਕ ਅਮੋਨੀਆ ਹੁੰਦੀ ਹੈ। ਤਾਂ ਮੋਹੀ ਕੁਮਾਰ ਦੇ ਅਨੁਸਾਰ ਪਾਣੀ 'ਚ ਅਮੋਨੀਆ ਕਾਸਟਿਕ ਦੀ ਤਰ੍ਹਾਂ ਕੰਮ ਕਰਦਾ। ਇਸ ਲਈ ਪਿਸ਼ਾਬ ਦੀ ਵਰਤੋਂ ਜਾਨਵਰਾਂ ਦੀ ਖੱਲ ਨੂੰ ਨਰਮ ਕਰਨ ਤੇ ਟੈਨ ਤਿਆਰ ਕਰਨ ਲਈ ਕੀਤੀ ਜਾਂਦੀ ਸੀ। ਜਾਨਵਰਾਂ ਦੀ ਖੱਲ ਨੂੰ ਪਿਸ਼ਾਬ 'ਚ ਭਿਉਂ ਕੇ ਰੱਖਣ ਨਾਲ ਚਮੜੇ ਦੇ ਕਾਮਿਆਂ ਦੇ ਲਈ ਚਮੜੀ ਤੋਂ ਵਾਲ ਅਤੇ ਮਾਸ ਦੇ ਟੁਕੜੇ ਕੱਢਣੇ ਸੌਖੇ ਹੋ ਜਾਂਦੇ ਸੀ। ਤਾਂ ਗੰਦਗੀ ਤੇ ਤੇਲ ਦੇ ਦਾਗ ਜੋ ਕਿ ਥੋੜ੍ਹੇ ਤੇਜ਼ਾਬੀ ਹੁੰਦੇ ਨੇ, ਅਮੋਨੀਆ ਦੀ ਵਰਤੋਂ ਨਾਲ ਇਹਨਾਂ ਨੂੰ ਸਹਿਜੇ ਹੀ ਹਟਾਇਆ ਜਾ ਸਕਦਾ ਹੈ। ਪਿਸ਼ਾਬ ਨਾਲ ਨਾ ਸਿਰਫ ਸਫੇਦੀ ਭਾਵ ਚਿੱਟੇਪਣ 'ਚ ਚਮਕ ਆਉਂਦੀ ਹੈ, ਬਲਕਿ ਰੰਗ ਵੀ ਨਿਖਰਦਾ। ਓ ਐਫ ਰੋਬਿਨਸਨ ਆਪਣੀ ਕਿਤਾਬ 'ਚ ਲਿਖਦਾ ਕਿ ਪਿਸ਼ਾਬ ਨੂੰ ਬਾਲਟੀਆਂ 'ਚ ਭਰ ਕੇ ਉਸ ਸਮੇਂ ਤੱਕ ਧੁੱਪ 'ਚ ਰੱਖਿਆ ਜਾਂਦਾ ਸੀ ਜਦੋਂ ਤੱਕ ਪਿਸ਼ਾਬ ਸਟੇਰਾਈਲ ਨਾ ਹੋ ਜਾਵੇ ਤੇ ਅਮੋਨੀਆ 'ਚ ਨਾ ਬਦਲ ਜਾਵੇ। ਤਾਂ ਦੋਸਤੋ, ਪਿਸ਼ਾਬ ਦੀ ਵਰਤੋਂ ਤੇ ਧੋਬੀ ਨਿਕੋਲਸ ਸੋਕਿਕ ਨੇ ਵੈਨਕੂਵਰ ਸਨ 'ਚ ਪ੍ਰਕਾਸ਼ਿਤ ਇੱਕ ਲੇਖ 'ਚ ਲਿਖਿਆ ਸੀ ਕਿ ਅਮੋਨੀਆ ਦੇ ਕਾਰਨ ਹੀ ਪ੍ਰਾਚੀਨ ਰੋਮ ਦੇ ਲੋਕ ਆਪਣੇ ਦੰਦਾਂ ਨੂੰ ਚਮਕਾਉਣ ਦੇ ਲਈ ਪਿਸ਼ਾਬ ਦੀ ਵਰਤੋਂ ਕਰਦੇ ਸਨ। ਪਰ ਰੋਮਨ ਫੌਜ ਅਤੇ ਰੋਮਨ ਕਲਾਤਮਕ ਚੀਜ਼ਾਂ ਤੇ ਖੋਜ ਕਰਨ ਵਾਲੇ ਡਾਕਟਰ ਮਾਈਕ ਬਿਸ਼ਪ ਇਹ ਕਹਿੰਦੇ ਆ ਕਿ ਸਾਰੇ ਰੋਮਨ ਵਾਸੀਆਂ ਨੇ ਅਜਿਹਾ ਕੀਤਾ ਹੋਵੇ ਇਹ ਸੰਭਵ ਨਹੀਂ ਹੈ। ਤੇ ਕੈਟਲਸ ਨਾਮ ਦੇ ਇੱਕ ਕਵੀ ਨੇ ਆਪਣੀ ਕਵਿਤਾ 'ਚ ਅਜਿਹਾ ਕਰਨ ਦੇ ਲਈ ਕਿਸੇ ਦਾ ਮਜ਼ਾਕ ਵੀ ਉਡਾਇਆ ਹੈ। ਇਤਿਹਾਸਕਾਰ ਅਤੇ ਮਾਰਿਸਟ ਕਾਲਜ 'ਚ ਦਰਸ਼ਨ ਦਾ ਪ੍ਰੋਫੈਸਰ ਜੋਸ਼ੂਆ ਜੇ ਜੋਸ਼ੂਆ ਜੇ ਇਹ ਲਿਖਦਾ ਏ ਜੇ ਜੋਸ਼ੂਆ ਜੇ ਮਾਰਕ ਕਿ ਪ੍ਰਾਚੀਨ ਰੋਮ 'ਚ ਧੋਬੀ, ਜਿਨ੍ਹਾਂ ਨੂੰ ਫੁੱਲਰਸ ਕਿਹਾ ਜਾਂਦਾ ਸੀ, ਕੱਪੜਿਆਂ ਦੀ ਸਾਫ਼ ਸਫਾਈ ਕਰਨ ਦੇ ਲਈ ਤੇ ਉਹਨਾਂ ਨੂੰ ਚਮਕਾਉਣ ਦੇ ਲਈ ਕੁਦਰਤੀ ਬਲੀਚਿੰਗ ਏਜੰਟ ਦੇ ਰੂਪ 'ਚ ਮਨੁੱਖ ਅਤੇ ਜਾਨਵਰਾਂ ਦੇ ਪਿਸ਼ਾਬ ਦੀ ਵਰਤੋਂ ਕਰਦੇ ਸੀ। ਇੱਦਾਂ ਕਰਨ ਦੇ ਲਈ ਉਹਨਾਂ ਨੂੰ ਅਪਮਾਨਜਨਕ ਨਜ਼ਰਾਂ ਨਾਲ ਵੇਖਿਆ ਜਾਂਦਾ ਸੀ। ਹਾਲਾਂਕਿ ਉਸ ਜ਼ਮਾਨੇ 'ਚ ਕਈ ਅਜਿਹੇ ਧੋਬੀ ਜੋ ਕਿ ਕਾਮਯਾਬ ਸਨ ਤੇ ਉਹਨਾਂ ਨੂੰ ਇਸ ਕੰਮ ਦੇ ਲਈ ਕਾਫੀ ਜ਼ਿਆਦਾ ਪੈਸੇ ਵੀ ਮਿਲਦੇ ਸੀ। ਦੂਜੇ ਪਾਸੇ ਪ੍ਰਾਚੀਨ ਰੋਮ 'ਤੇ ਖੋਜ ਕਰਨ ਵਾਲਾ ਇਤਿਹਾਸਕਾਰ ਬੀ ਕੇ ਹਾਰਵੇ, ਉਹਨੇ ਇਹਦੇ ਬਾਰੇ ਲਿਖਿਆ, ਉਹ ਕਹਿੰਦਾ ਕਿ ਧੋਬੀਆਂ ਨੂੰ ਉਹਨਾਂ ਦੇ ਕੰਮ 'ਚ ਪਿਸ਼ਾਬ ਦੀ ਵਰਤੋਂ ਕਰਨ ਕਰਕੇ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖਿਆ ਜਾਂਦਾ ਸੀ, ਪਰ ਦੂਜੇ ਪਾਸੇ ਉਹ ਰੋਮ ਦੇ ਸਭ ਤੋਂ ਵੱਧ ਤਨਖਾਹ ਹਾਸਲ ਕਰਨ ਵਾਲੇ ਪੇਸ਼ੇਵਰਾਂ ਵਿੱਚੋਂ ਸਨ। ਤਾਂ ਕਈ ਧੋਬੀ ਆਰਾਮਦਾਇਕ ਜ਼ਿੰਦਗੀ ਬਤੀਤ ਕਰਦੇ ਸਨ ਤੇ ਆਪਣੇ ਮਜ਼ਦੂਰਾਂ ਨੂੰ ਵੀ ਚੰਗਾ ਪੈਸਾ ਦਿੰਦੇ ਸੀ। ਉਹਨਾਂ ਦੇ ਲਈ ਪਿਸ਼ਾਬ ਇੰਨਾ ਬੇਸ਼ਕੀਮਤੀ ਸੀ ਕਿ ਇਹਦੀ ਖਰੀਦ ਅਤੇ ਵਿਕਰੀ 'ਤੇ ਟੈਕਸ ਲਗਾਇਆ ਗਿਆ ਸੀ। ਰੋਮਨ ਲੋਕ ਨਾ ਤਾਂ ਆਪਣੇ ਘਰਾਂ 'ਚ ਨਹਾਉਂਦੇ ਸਨ ਤੇ ਨਾ ਹੀ ਕੱਪੜੇ ਧੋਂਦੇ ਸੀ, ਇਸ ਲਈ ਉਹਨਾਂ ਨੂੰ ਆਪਣੇ ਕੱਪੜੇ ਸਾਫ਼ ਕਰਵਾਉਣ ਲਈ ਧੋਬੀਆਂ ਕੋਲ ਜਾਣਾ ਪੈਂਦਾ ਸੀ। ਤਾਂ ਮਿਸਰ ਤੇ ਯੂਨਾਨ 'ਚ ਵੀ ਧੋਬੀਆਂ ਦੀ ਹੋਂਦ ਦੇ ਸਬੂਤ ਮਿਲੇ ਆ। ਧੋਬੀਆਂ ਦੀ ਕੋਸ਼ਿਸ਼ ਹੁੰਦੀ ਸੀ ਕਿ ਉਹ ਜਨਤਕ ਪਖਾਨਿਆਂ ਤੋਂ ਜਿੰਨਾ ਹੋ ਸਕੇ ਓਨਾ ਜ਼ਿਆਦਾ ਪਿਸ਼ਾਬ ਇਕੱਠਾ ਕਰ ਸਕਣ। ਇਸ ਪਿਸ਼ਾਬ ਨੂੰ ਇੱਕ ਵੱਡੇ ਭਾਂਡੇ 'ਚ ਪਾਇਆ ਜਾਂਦਾ ਸੀ ਤੇ ਫਿਰ ਇਹ 'ਚ ਕੱਪੜੇ ਭਿਉਂ ਕੇ ਰੱਖੇ ਜਾਂਦੇ ਸਨ। ਕੁਝ ਲੋਕਾਂ ਨੂੰ ਇਹਨਾਂ ਕੱਪੜਿਆਂ ਨੂੰ ਮਸਲਦੇ ਹੋਏ ਇਹਨਾਂ 'ਤੇ ਚੱਲਣ ਲਈ ਕਿਹਾ ਜਾਂਦਾ ਸੀ। ਇਹਦੇ ਨਾਲ ਆਧੁਨਿਕ ਵਾਸ਼ਿੰਗ ਮਸ਼ੀਨ ਦੀ ਤਰ੍ਹਾਂ ਹੀ ਕੱਪੜਿਆਂ 'ਤੇ ਦਬਾਅ ਬਣਾ ਕੇ ਉਸ 'ਚੋਂ ਗੰਦਗੀ ਤੇ ਦਾਗ ਧੱਬੇ ਦੇ ਨਿਸ਼ਾਨ ਸਾਫ਼ ਕੀਤੇ ਜਾਂਦੇ ਸੀ। ਕੱਪੜਿਆਂ ਨੂੰ ਸਾਫ਼ ਕਰਨ ਦਾ ਇਹ ਤਰੀਕਾ ਲੰਮੇ ਸਮੇਂ ਤੱਕ ਜਾਰੀ ਰਿਹਾ। ਰੋਮਨ ਸਾਮਰਾਜ ਦੇ ਪਤਨ ਤੋਂ ਬਾਅਦ ਵੀ ਲੋਕ ਉਦੋਂ ਤੱਕ ਆਪਣੇ ਕੱਪੜੇ ਇਸੇ ਤਕਨੀਕ ਨਾਲ ਧੋਂਦੇ ਰਹੇ ਜਦੋਂ ਤੱਕ ਪਿਸ਼ਾਬ ਦੀ ਜਗ੍ਹਾ ਸਾਬਣ ਨੇ ਨਾ ਲੈ ਲਈ। ਸਾਈਮਨ ਵਰਨੀਜ਼ ਅਤੇ ਸਾਰਾ ਬੈਸਟ ਇਹਨੇ ਇਸ ਵਿਸ਼ੇ 'ਤੇ ਇੱਕ ਪੇਪਰ ਲਿਖਿਆ ਤੇ ਉਹਨਾਂ ਨੇ ਪਿਸ਼ਾਬ ਨੂੰ ਤਰਲ ਸੋਨਾ ਕਿਹਾ ਤੇ ਲਿਖਿਆ ਕਿ ਇਹਦੀ ਵਰਤੋਂ ਚਮੜੇ ਨੂੰ ਨਰਮ ਬਣਾਉਣ ਤੇ ਕੱਪੜਿਆਂ ਅਤੇ ਉੱਨੀ ਕੱਪੜਿਆਂ ਦੀ ਸਫਾਈ ਅਤੇ ਰੰਗਾਈ ਲਈ ਕੀਤੀ ਜਾਂਦੀ ਸੀ। ਅਠਾਰਾਂ ਸੌ ਪੰਜਾਹ ਦੇ ਦਹਾਕੇ ਤੱਕ ਕੱਪੜਿਆਂ ਨੂੰ ਰੰਗਣ ਤੇ ਉਹਨਾਂ ਨੂੰ ਸਾਫ਼ ਕਰਨ ਦੇ ਲਈ ਪਿਸ਼ਾਬ ਅਮੋਨੀਆ ਦਾ ਇੱਕ ਬੇਸ਼ਕੀਮਤੀ ਸਰੋਤ ਬਣਿਆ ਰਿਹਾ। ਹੁਣ ਟੈਕਸ ਦੀ ਆਪਾਂ ਜੇ ਗੱਲ ਕਰੀਏ ਦੋਸਤੋ, ਰੋਮਨ ਸਮਰਾਟ ਨੀਰੋ ਨੇ ਪਿਸ਼ਾਬ 'ਤੇ ਲੱਗੇ ਹੋਏ ਟੈਕਸ ਨੂੰ ਖਤਮ ਕਰਤਾ ਸੀ, ਪਰ ਉਹਦਾ ਉੱਤਰਾਧਿਕਾਰੀ ਵੈਸਪਾਸੀਅਨ ਨੇ ਇਹਨੂੰ ਮੁੜ ਬਹਾਲ ਕਰਤਾ। ਇਤਿਹਾਸ ਦੇ ਪੁਰਾਤੱਤਵ ਵਿਗਿਆਨ ਦੀ ਪੜ੍ਹਾਈ ਕਰਨ ਵਾਲਾ ਕਰਟ ਰੀਡਮੈਨ ਇਹ ਲਿਖਦਾ ਕਿ ਲੋਕਾਂ ਨੇ ਇਹਦਾ ਵਿਰੋਧ ਕੀਤਾ, ਜਿਹਦੇ ਕਾਰਨ ਨੀਰੋ ਨੇ ਛੇਤੀ ਉਹ ਪਿਸ਼ਾਬ ਦੀ ਵਿਕਰੀ ਤੇ ਕਰ ਨੂੰ ਰੱਦ ਕਰਤਾ।
ਸੈਮੂਅਲ ਮੈਕੌਕਸ ਨੇ ਲਿਖਿਆ ਕਿ ਨੀਰੋ ਨੇ ਆਪਣੀਆਂ ਨੀਤੀਆਂ ਨਾਲ ਪੂਰੇ ਸਾਮਰਾਜ ਨੂੰ ਦਿਵਾਲੀਆ ਬਣਾ ਦਿੱਤਾ ਸੀ। ਸੀਨੇਟ ਨੇ ਨੀਰੋ ਨੂੰ ਲੋਕਾਂ ਦਾ ਦੁਸ਼ਮਣ ਐਲਾਨਿਆ ਸੀ, ਇਸ ਲਈ ਉਹਨੇ ਖੁਦਕੁਸ਼ੀ ਕਰ ਲਈ ਸੀ ਤੇ ਰੋਮ 'ਚ ਘਰੇਲੂ ਜੰਗ ਛਿੜ ਗਈ ਸੀ। ਇਸੇ ਹਫੜਾ ਦਫੜੀ ਦੇ ਮਾਹੌਲ ਦਰਮਿਆਨ ਵੈਸਪਾਸੀਅਨ ਦਾ ਉਭਾਰ ਹੋਇਆ। ਉਹ ਆਮ ਜਨਤਾ ਦੇ ਇੱਕ ਅਜਿਹੇ ਸੇਵਕ ਸੀ ਜਿਨ੍ਹਾਂ ਨੂੰ ਉਹਨਾਂ ਦੀਆਂ ਵਿੱਤੀ ਜ਼ਿੰਮੇਵਾਰੀਆਂ ਤੇ ਫੌਜੀ ਮੁਹਿੰਮਾਂ ਲਈ ਜਾਣਿਆ ਜਾਂਦਾ ਸੀ। ਜਦੋਂ ਵੈਸਪਾਸੀਅਨ ਸਮਰਾਟ ਬਣਿਆ ਤਾਂ ਉਹਨੂੰ ਪਤਾ ਲੱਗਿਆ ਕਿ ਸ਼ਾਹੀ ਖਜ਼ਾਨਾ ਤਾਂ ਖਾਲੀ ਹੈ। ਕਾਰਟ ਰੀਡਮੈਨ ਦੇ ਅਨੁਸਾਰ ਆਪਣੇ ਸ਼ਾਸਨ ਦੇ ਦਹਾਕੇ ਦੇ ਦੌਰਾਨ ਉਹ ਰੋਮ ਦੀ ਵਿੱਤੀ ਪ੍ਰਣਾਲੀ ਨੂੰ ਸੁਧਾਰਨ 'ਚ ਸਫਲ ਰਿਹਾ ਸੀ। ਵੈਸਪਾਸੀਅਨ ਦਾ ਕਹਿਣਾ, ਉਹ ਕਹਿੰਦਾ ਉਹਨਾਂ ਦੇ ਸਾਹਮਣੇ ਟੈਕਸ ਮਾਲੀਏ ਨੂੰ ਤਿੰਨ ਗੁਣਾ ਕਰਨ ਦੀ ਚੁਣੌਤੀ ਸੀ, ਇਸ ਲਈ ਨੀਰੋ ਦੀ ਤਰ੍ਹਾਂ ਉਹਨਾਂ ਨੇ ਇਹਨੂੰ ਹਟਾਇਆ ਨਹੀਂ। ਇਸ ਟੈਕਸ ਦੇ ਵਿਰੋਧ 'ਚ ਉਹ ਲੋ ਉਹ ਲੋਕ ਖੜ੍ਹੇ ਸਨ ਜੋ ਕਿ ਪਿਸ਼ਾਬ ਤੋਂ ਪੈਸੇ ਕਮਾ ਰਹੇ ਸਨ। ਅਜਿਹੇ ਲੋਕਾਂ 'ਚ ਜਾਨਵਰਾਂ ਦੀ ਚਮੜੀ ਦਾ ਕੰਮ ਕਰਨ ਵਾਲੇ, ਕੱਪੜਾ ਮਜ਼ਦੂਰ, ਧੋਬੀ ਇਹ ਸ਼ਾਮਲ ਸੀ। ਉਹਨਾਂ ਨੇ ਜਨਤਕ ਪਖਾਨਿਆਂ ਦਾ ਨਾਮ ਬਦਲ ਕੇ ਵੈਸਪਾਸੀਅਨ ਰੱਖਤਾ ਸੀ। ਵੈਸਪਾਸੀਅਨ ਤੋਂ ਬਾਅਦ ਵੀ ਇਟਲੀ 'ਚ ਜਨਤਕ ਪਖਾਨਿਆਂ ਨੂੰ ਵੈਸ ਵੈਸਪਾਸੀਆਨੋ ਤੇ ਫਰਾਂਸ ਵਿੱਚ ਵੈਸਪਾਸੀਅਨ ਕਿਹਾ ਜਾਂਦਾ ਰਿਹਾ। ਜਦੋਂ ਸਾਲ ਉਣਾਸੀ 'ਚ ਵੈਸਪਾਸੀਅਨ ਦੀ ਮੌਤ ਹੋਈ ਤਾਂ ਉਸ ਸਮੇਂ ਤੱਕ ਰੋਮ ਇੱਕ ਅਮੀਰ ਦੇਸ਼ ਬਣ ਗਿਆ ਸੀ। ਉਹਨਾਂ ਦੇ ਸ਼ਬਦ ਪੇਕੁਨੀਆ ਨਾਨ ਓਲੇਟ ਨੂੰ ਇਟਾਲਵੀ 'ਚ ਅੱਜ ਵੀ ਪੈਸੇ ਦੀ ਅਹਿਮੀਅਤ ਦਾ ਜ਼ਿਕਰ ਕਰਨ ਦੇ ਲਈ ਵਰਤਿਆ ਜਾਂਦਾ। ਇਸ ਲਈ ਕੋਈ ਫਰਕ ਨਹੀਂ ਪੈਂਦਾ ਕਿ ਇਹ ਆਉਂਦਾ ਕਿੱਥੋਂ ਆ। ਤਾਂ ਦੋਸਤੋ, ਇਹ ਸੀ ਪਿਸ਼ਾਬ ਦੀ ਅਹਿਮੀਅਤ ਇਟਲੀ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ, ਨੀਰੋ ਦੇ ਟਾਈਮ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਆਸ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।